ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਅੱਜ ਸਮੂਹ ਸੰਗਤ ਲਈ ਅਸੀਂ ਇੱਥੇ ਗੁਰੂ ਕੀਰਤਨ ਕਰਾ ਰਹੇ ਹਾਂ। 556ਵਾਂ ਪ੍ਰਕਾਸ਼ ਉਤਸਵ ਤੇ, ਬਾਬਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ LPI ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ, ਕੀਰਤਨ ਦਰਬਾਰ ਸਜਾਇਆ ਹੈ, ਸੁਖਮਨੀ ਸਾਹਿਬ ਦਾ ਪਾਠ ਆਰਗੇਨਾਈਜ਼ ਕੀਤਾ ਹੈ। ਅਸੀਂ ਇਹ ਮੰਗਦੇ ਹਾਂ ਕਿ ਸਾਰਿਆਂ ਦੀ ਸਵਸਥਾ ਮੰਗਦੇ ਹਾਂ, ਖੁਸ਼ਹਾਲੀ ਮੰਗਦੇ ਹਾਂ, ਸਾਰੇ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ। LPI ਸਭ ਦੁਨੀਆ ਨੂੰ ਇੱਕ ਦੀ ਖੁਸ਼ਹਾਲੀ ਲਈ ਇੱਕ ਪ੍ਰਾਰਥਨਾ ਕਰਦਾ ਹੈ, ਉਹ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦਾ ਕਿ ਸਾਰੇ ਆਪਣੇ ਆਪਣੇ ਘਰ ਸੁਖੀ ਰਹਿਣ। ਤੇ LPI ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਸਵ ਦੀ ਬਹੁਤ ਬਹੁਤ ਵਧਾਈ ਹੋਵੇ ਔਰ ਸਾਰੇ ਆਪਣੇ ਆਪਣੇ ਘਰ ਖੁਸ਼ ਰਹਿਣ।
मैं BSF Kartarpur Corridor से मेरे समस्त भारतवासियों को गुरु पर्व के अवसर पर बहुत बहुत बधाई देता हूं और साथ में ये कामना करता हूं कि इस अवसर पर गुरु के दिखाए हुए रास्ते का सभी पालन करें। धन्यवाद।
ਮੈਂ ਬਾਬਾ ਸੁਖਦੇਵ ਸਿੰਘ, ਕੋਰੀਡੋਰ ਦੇ ਨਜ਼ਦੀਕ ਜੋ ਗੁਰਦੁਆਰਾ ਹੈ, ਉੱਥੋਂ ਦਾ ਸੰਪਾਦਕ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ। 556 ਸਾਲ ਜੋ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਰਹੀਆਂ ਨੇ ਸੰਗਤਾਂ, ਤੇ ਕੋਰੀਡੋਰ ਵਾਲਿਆਂ ਨੇ ਬੜਾ ਉਪਰਾਲਾ ਕੀਤਾ ਹੈ। ਬਹੁਤ ਸੋਹਣਾ ਸੁਚੱਜੇ ਢੰਗ ਨਾਲ ਸੁਖਮਨੀ ਸਾਹਿਬ ਕਰਵਾ ਕੇ ਅਤੇ ਕੀਰਤਨ ਕਰਵਾਇਆ ਹੈ, ਮਹਾਰਾਜ ਨੂੰ ਯਾਦ ਕੀਤਾ ਹੈ। ਸੰਗਤਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੋਸ਼ ਭਰਿਆ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ, ਜੋ ਉਹਨਾਂ ਨੇ ਰਹਿਤਨਾਮਾ ਦੱਸੀਆਂ ਨੇ, ਉਹਨਾਂ ਤੇ ਚੱਲਣ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਜੋ ਕਾਫੀ ਸਮੇਂ ਤੋਂ ਕੋਰੀਡੋਰ ਬੰਦ ਪਿਆ ਹੈ, ਕਰਤਾਰਪੁਰ ਦੇ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ, ਸੰਗਤਾਂ ਬਹੁਤ ਉਤਾਵਲੀਆਂ ਹਨ, ਬਹੁਤ ਸਮਾਂ ਹੋ ਗਿਆ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਸਰਕਾਰਾਂ ਨੂੰ ਸੁਮੱਤ ਬਖਸ਼ੇ ਕਿ ਇਹ ਜੋ ਕੋਰੀਡੋਰ ਦਾ ਰਸਤਾ ਹੈ ਦੁਬਾਰਾ ਫਿਰ ਖੋਲ੍ਹਿਆ ਜਾਵੇ, ਤਾਂ ਕਿ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕੀਆਂ, ਉਹ ਵੀ ਦਰਸ਼ਨ ਕਰ ਸਕਣ। ਕੁਝ ਜੋ ਕੋਰੀਡੋਰ ਦੇ ਦਰਸ਼ਨਾਂ ਵਾਸਤੇ ਸ਼ਰਤਾਂ ਰੱਖੀਆਂ ਗਈਆਂ ਨੇ, $20 ਤੇ ਹੋਰ ਜਿਹੜੇ ਮਤਲਬ ਪਾਸਪੋਰਟ ਦੀ ਸ਼ਰਤ ਰੱਖੀ ਗਈ ਆ, ਇਹਨੂੰ ਨਰਮ ਕੀਤਾ ਜਾਵੇ ਤਾਂ ਕਿ ਗਰੀਬ ਤਬਕਾ ਵੀ ਜੋ ਹੈ ਉਹ ਵੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ, ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਸਿੰਘ ਮੋਗਾ ਜੀ। ਸੰਗਤਾਂ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬੜੀ ਧੂਮ-ਧਾਮ ਨਾਲ ਮਨਾ ਰਹੀਆਂ ਨੇ ਜੀ। ਇਹ ਕੋਰੀਡੋਰ ਕਾਫੀ ਸਮੇਂ ਤੋਂ ਬੰਦ ਹੈ ਜੀ, ਇਹਨੂੰ ਖੋਲ੍ਹਿਆ ਜਾਵੇ, ਸੰਗਤਾਂ ਦੀਆਂ ਭਾਵਨਾਵਾਂ ਦਾ ਖਿਆਲ ਕੀਤਾ ਜਾਵੇ ਜੀ। ਸਿੱਖ ਭਾਵਨਾਵਾਂ ਜੋ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ। ਸਿੱਖ ਸੰਗਤਾਂ ਬਹੁਤ ਉਤਾਵਲੀਆਂ ਹਨ ਜੀ। ਇਹ ਦਿਹਾੜਾ 550ਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਉਤਸਵ ਤੇ ਖੋਲ੍ਹਿਆ ਗਿਆ ਸੀਗਾ ਜੀ। ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰ ਚੁੱਕੀਆਂ ਨੇ ਜੀ। ਹੁਣ ਫੇਰ ਇਹ ਦੁਬਾਰ ਤੋਂ, ਇਹ ਕਾਫੀ ਟਾਈਮ ਤੋਂ ਬੰਦ ਹੈ ਜੀ, ਇਹ ਦੁਬਾਰ ਤੋਂ ਖੋਲ੍ਹਿਆ ਜਾਵੇ ਜੀ।